ਇਹ ਤਸਵੀਰਾਂ ਨੇ ਟੜਾ ਰੇਲਵੇ ਰੋਡ ਦੀ ਇੱਕ ਫੈਕਟਰੀ ਦੀਆਂ ਜਿੱਥੇ ਚੋਰ ਉੱਥੇ ਦਾਖਲ ਹੁੰਦਾ ਹੈ ਅੱਧੀ ਰਾਤ ਨੂੰ ਅਤੇ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਵੇਂ ਇਹ ਉੱਪਰੋਂ ਦੀ ਦਾਖਲ ਹੁੰਦੇ ਨੇ ਅਤੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਮੌਕੇ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ ਵੀਡੀਓ ਵੀ ਸਾਹਮਣੇ ਆ ਜਾਂਦਾ ਹੈ ਉਧਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਫੈਕਟਰੀ ਮਾਲਕ ਨੇ ਦੱਸਿਆ ਨਰੇਸ਼ ਸਾਨਨ ਇਸ ਮਾਮਲੇ ਦੇ ਵਿੱਚ ਦੱਸਦੇ ਨੇ ਕਿ ਜਿਵੇਂ ਹੀ ਅੱਜ ਉਹ ਫੈਕਟਰੀ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਸਾਰਾ ਸਮਾਨ ਖਿਲਰਿਆ ਹੋਇਆ ਹੈ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਟੁੱਟੀਆਂ ਹੋਈਆਂ ਸਨ ਜਿਵੇਂ ਹੀ ਉਹਨਾਂ ਨੇ ਫੁਟੇਜ ਦੇਖੀ ਤਾਂ ਪਤਾ ਲੱਗਿਆ ਕਿ 2-3 ਜਾਣੇ ਫੈਕਟਰੀ ਦੇ ਵਿੱਚ ਦਾਖਲ ਹੁੰਦੇ ਨੇ ਕਰੀਬ ਵੱਡੀ ਮਾਤਰਾ ਦੇ ਵਿੱਚ ਜੋ ਉਹਨਾਂ ਨੇ ਕੰਮ ਕਰਨਾ ਹੁੰਦਾ ਉਸ ਕੰਮ ਦੇ ਨਾਲ ਜੁੜਿਆ ਹੋਇਆ ਸਮਾਨ ਰੱਖਿਆ ਹੁੰਦਾ ਅਦੇ ਸਟੋਰ ਦੇ ਵਿੱਚ ਰੱਖੇ ਤਾਂਬਾ ਪਿੱਤਲ ਅਤੇ ਹੋਰ ਸਮਾਨ ਇਹ ਚੋਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਉਹਨਾਂ ਦੱਸਿਆ ਕਿ ਉਹਨਾਂ ਦਾ ਕਰੀਬ 80000 ਰੁਪਏ ਤੋਂ ਉੱਪਰ ਦਾ ਸਮਾਨ ਚੋਰੀ ਹੋ ਗਿਆ ਹੈ ਉਹਨਾਂ ਕਿਹਾ ਕਿ ਇਹ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਨਰੇਸ਼ ਸਨਨ ਕੀ ਘਟਨਾ ਹੈ ਸਾਡੇ ਇੱਥੇ ਸਾਡੇ ਇੱਥੇ ਅਸੀਂ ਜਦੋਂ ਆਏ ਆ ਫੈਕਟਰੀ ਆ ਕੇ ਬੋਏ ਨੇ ਬੰਦੇ ਨੇ ਖੋਲਿਆ ਤੇ ਅੰਦਰ ਆਏ ਤੇ ਵੇਖਿਆ ਕਿ ਕੈਮਰਿਆਂ ਦੀਆਂ ਤਾਰਾਂ ਕੱਟੀ ਹੋਈਆਂ ਸੀ ਸਟੋਰ ਸਾਡਾ ਖੁੱਲਾ ਸੀਗਾ ਉੱਤੇ ਸਾਡਾ ਆਫਿਸ ਦਾ ਸ਼ੀਸ਼ਾ ਤੋੜ ਕੇ ਤੇ ਉੱਥੇ ਵੀ ਅੰਦਰ ਚਲੇ ਗਏ ਬਾੜਲੇ ਬੰਨਿਓ ਸਾਨੂੰ ਪਹਿਲੇ ਲੱਗਾ ਕਿ ਸਾਡੇ ਉੱਪਰ ਮੇਨ ਗੇਟ ਦੇ ਉੱਪਰ ਹੀ ਪ੍ਰੈਸ ਦਾ ਸ਼ੀਸ਼ਾ ਟੁੱਟਾ ਦਾ ਹੀ ਥੱਲੇ ਡਿੱਗਾ ਦਾ ਉੱਥੇ ਵੀ ਬਾਹਰੋਂ ਦੀ ਮੇਨ ਗੇਟ ਮੇਨ ਰੋਡ ਖਾਣੀ ਅੰਦਰ ਚਲੇ ਗਏ ਇਹ ਗੱਲ ਵੀ 8 ਵਜੇ ਦੀ ਹੀ ਆਪਣੇ ਵੀਡੀਓ ਚ ਦੇਖੀ ਆ ਇਹ ਸਾਡਾ ਸਾਰਾ ਇਥੇ ਫਾਸਫੋਰਸ ਬ੍ਰੌਂਜ਼ ਦਾ ਮਾਲ ਹੈ ਜਿੰਨਾ ਪਿੱਤਲ ਦਾ ਸਾਰਾ ਸਮਾਨ ਸੀਗਾ ਸਾਰਾ ਚੁੱਕ ਗਏ ਉਹ ਲੈ ਗਏ ਸਰ ਕਿੰਨੇ ਕ ਦਾ ਨੁਕਸਾਨ ਟੋਟਲ ਹੋਇਆ ਤੁਹਾਡਾ ਇੱਕ ਘੱਟੋ ਘੱਟ ਸਾਡਾ 70-80 ਹਜ਼ਾਰ ਤੋਂ ਵੱਧ ਦਾ ਨੁਕਸਾਨ ਹੈ ਜਿਹੜਾ ਸਾਨੂੰ ਵਿਜ਼ੀਬਲ ਹੈ ਜਿਹੜਾ ਸਾਡਾ ਫਾ ਪਿੱਤਲ ਫਾਸਫੋਰਸ ਬ੍ਰੌਂਜ਼ ਵਗੈਰਾ ਗਿਆ ਬਾਕੀ ਹੋਰ ਫੈਕਟਰੀ ਦੇ ਵਿੱਚ ਪਤਾ ਨਹੀਂ ਗਿੰਦੀ ਦੇ ਵਿੱਚ ਕੀ ਮਾਲ ਹੁੰਦਾ ਦਾ ਪਤਾ ਹੀ ਨਹੀਂ ਗਿੰਦੀ ਚ ਨਹੀਂ ਆ ਸਕਦਾ ਸਰ ਕੋਈ ਕੈਮਰੇ ਲੱਗੇ ਹੁੰਨ ਤੁਹਾਡੇ ਕੋਈ ਵੀਡੀਓ ਆਈ ਉਹਦੀ ਆ ਵੀਡੀਓ ਹੈਗੀ ਬੰਦੇ ਦੀ ਅੰਦਰ ਇਹ ਦੋ ਦੋ ਤਿੰਨ ਬੰਦੇ ਅੰਦਰ ਨਜ਼ਰ ਆਉਂਦੇ ਆ ਉਹਨਾਂ ਕੋਲ ਟਾਰਚਾਂ ਪੂਰੀ ਤੇਜ਼ ਲਾਈਟ ਵਾਲੀਆਂ ਟਾਰਚਾਂ ਉਹਨਾਂ ਦੇ ਅੰਦਰ ਵਾਲਕੇ ਕੈਮਰੇ ਦੀਆਂ 17 ਗੱਡੀਆਂ ਮਿਲ ਦੋਹਾਂ ਦੀਆਂ ਤੇ ਫੇਰ ਆਪਣਾ ਕੰਮ ਆਰਾਮ ਨਾਲ ਕਰ ਦੇਗੇ ਦੋ ਦਿਨ ਘੰਟੇ ਫੈਕਟਰੀ ਦੇ ਅੰਦਰ ਰਹੇ 8 ਵਜੇ ਦਿਨ ਦਿਹਾੜੀ ਅੰਦਰ ਰਾਤ ਨੂੰ ਆ ਕੇ ਦੇਖਗੇ ਕੰਪਲੀਟ ਕੀਤੀ ਸੀ ਕੰਪਲੀਟ ਪੁਲਿਸ ਚੌਂਕੀ ਜੇ ਕੀਤੀ ਸੀ ਉਹ